ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਹੈ, ਰੋਡ ਮਾਰਚ ਇਹ ਆਪਾਂ ਅਮਨ ਸ਼ਾਹ ਦੇ ਵਿਰੋਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਸਾਡੇ ਡਾਕਟਰ ਪੀਮਰਾਵ ਮੈਡੀਕਲ ਦੇ ਵਿਰੋਧ ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਆਹੀ ਅੰਨੇਵਾਰੀ ਰੱਬ ਦਾ ਨਾਲ ਹੀ ਹੈ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਉਹਦੀ ਮਾਫੀ ਮੰਗੀ ਜਾਵੇ ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਪੀਮ ਜੈ ਸਭਿਧਾਨ। ਅੱਜ ਇਹ ਰੋਸ਼ ਪ੍ਰਗਟ ਅਮਨ ਸ਼ਾਹ ਦੇ ਲਫਜ਼ ਬਲੋਸ਼ ਹੋ ਦੇ ਬੋਲੇ ਨੇ। ਮੈਂ ਵੀ ਇਮਰਾਦ ਅਮੇਰ ਦੇ ਬਰ ਖਿਲਾਫ ਜਯੀ ਵੀਮ ਜਯੀ ਵੀਮ ਜਯੀ ਵੀਮ ਜਯੀ ਉਹ ਕਹਿੰਦੇ ਹੋ ਜੇ ਤੂੰ ਇਹ ਪ੍ਰਮਾਤਮਾ ਨਾਲ ਲਵੋ ਤੇ ਤੂੰ ਸਵਰਗ ਜਾਵੋਗੇ ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਜਿਹੜਾ ਸੰਵਿਧਾਨ ਜਿਹਦੇ ਸੰਵਿਧਾਨ ਤੇ ਬੈਠੇ ਦਿਆ ਕੁਰਸੀ 'ਤੇ ਬੈਠੇ ਦਿਆ ਉੱਥੇ ਬਿਆਨ ਬਈ ਪੁੱਠੀਆਂ ਦੇ ਕੇ ਤੇ ਡੰਗ ਦੰਮ ਕਰਿਆ ਕਰਦੇ ਆ ਜਾਂ ਤੇ ਉਹਨੂੰ ਆਪਾਂ ਅਸਤੀਫਾ ਦੇਣਾ ਚਾਹੀਦਾ ਸਟਾਫ ਅਸਤੀਫਾ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਆ ਜਾ ਭੀਮ ਜੀ ਸਬਦਾਨ ਅੱਜ ਇਹ ਰੋਸ ਪ੍ਰਦਰਸ਼ਨ ਕੱਢਿਆ ਗਿਆ ਇਹ ਜੋ ਅਮਰਦ ਸ਼ਾਹ ਨੇ ਬਾਬਾ ਉਮੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ ਉਸ ਸਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ ਉਹਦੀ ਸ਼ਬਦ ਸਾਰੇ ਨਕੀਦੀ ਕਰਦੇ ਆ ਅੱਜ ਰੋਸ ਪ੍ਰਦਰਸ਼ਨ ਦਰੰਗਲਾ ਬਲਾਕ ਚ ਇਹੋ ਕੱਢਿਆ ਗਿਆ ਕਿ ਇਸ ਨੇ ਜੋ ਵੀ ਕਿਹਾ ਜਾਂ ਤੇ ਆਪਣਾ ਸ਼ਰੀਫਾ ਦੇ ਕੇ ਆਪਣਾ ਅਹੁਦਾ ਵਾਪਸ ਲਵੇ ਜੇ ਨਹੀਂ ਤੇ ਜਾਂ ਸਾਨੂੰ ਕੋ ਮਾਫੀ ਮੰਗੇ